ਦੇਖੋ, ਇਹ ਜਿਹੜਾ ਐਕਟ ਹੈ ਹਜ਼ੂਰ ਸਾਹਿਬ ਦਾ, ਇਹ 1956 ਦੇ ਵਿੱਚ ਬਣਿਆ ਔਰ ਜਿਹੜਾ ਨਿਜ਼ਾਮ ਸੀ ਹੈਦਰਾਬਾਦ ਦਾ, ਇਹ ਉਹਨਾਂ ਦੇ ਥਰੂ ਬਣਿਆ ਸੀ। ਔਰ ਜਿਸ ਵਕਤ ਮਹਾਰਾਸ਼ਟਰ ਇੱਕ ਵੱਡੀ ਸਟੇਟ ਹੁੰਦੀ ਸੀ, ਅੱਜ ਵੀ ਬਹੁਤ ਵੱਡੀ ਸਟੇਟ ਹੈ, ਮਗਰ ਉਸ ਵਕਤ ਹੋਰ ਵੱਡੀ ਸਟੇਟ ਹੁੰਦੀ ਸੀ। ਅੱਜ ਉਹਦੇ ਚੋਂ ਕਈ ਹਿੱਸੇ ਹੋਰ ਹੋ ਗਏ, ਸੂਬੇ ਹੋਰ ਬਣ ਗਏ। ਸੋ ਇਹ ਸਰਕਾਰ ਦੀ ਇਹ ਹੈਗੀ ਸੀ ਕਿ ਇਹਦੇ ਵਿੱਚ ਅਮੈਂਡਮੈਂਟ ਕਰਨਗੇ ਔਰ ਅਮੈਂਡਮੈਂਟ ਜਿਹੜੀ ਹੈ, ਅਸੀਂ ਲੋਕ ਬਿਲਕੁਲ ਇਸ ਗੱਲ ਦੇ ਉੱਤੇ ਸੀ ਕਿ ਜਿਸ ਵਕਤ ਵੀ ਅਮੈਂਡਮੈਂਟ ਕੀਤੀ ਜਾਏ, ਸਿੱਖਾਂ ਨੂੰ ਉਹਦੇ ਵਿੱਚ ਨਾਲ ਬਿਠਾਇਆ ਜਾਏ, ਸਿੱਖ ਸੰਸਥਾਵਾਂ ਨੂੰ ਉਹਦੇ ਵਿੱਚ, ਭਾਵੇਂ SGPC ਹੋਵੇ, ਭਾਵੇਂ DGPC ਹੋਵੇ ਜਾਂ ਹੋਰ ਜਿਹੜੀਆਂ ਸਿੱਖ ਸੰਸਥਾਵਾਂ ਨੇ, ਉਹਨਾਂ ਨੂੰ ਨਾਲ ਇਨਵੋਲਵ ਕਰਕੇ ਇਹਦਾ ਇੱਕ ਖਾਕਾ ਬਣਾਇਆ ਜਾਏ ਔਰ ਇਹ ਚੰਗੇ ਹੱਥਾਂ ਦੇ ਵਿੱਚ ਪ੍ਰਬੰਧ ਜਾਏ। ਇਹ ਸਾਰਿਆਂ ਦੀ ਇੱਕ ਬੜੀ ਵੱਡੀ ਚਿੰਤਾ ਹੈ। ਕੱਲ ਜਿਸ ਵਕਤ ਤੋਂ ਇਹ ਕੈਬਨਿਟ ਦੀ ਗੱਲ ਉੱਠੀ ਕਿ ਕੈਬਨਿਟ ਦੇ ਵਿੱਚ ਇਹ ਮਨਜ਼ੂਰੀ ਹੋਈ ਹੈ, ਸਾਡੇ ਸਾਰਿਆਂ ਦੀ ਇੱਕੋ ਚਿੰਤਾ ਹੈ ਕਿ ਪ੍ਰਬੰਧ ਤੇ ਚੰਗੇ ਹੱਥਾਂ 'ਚ ਜਾਣਾ ਚਾਹੀਦਾ, ਮਗਰ ਉਹਦਾ ਇੱਕ ਖਾਕਾ ਬਣਨਾ ਚਾਹੀਦਾ ਕਿ ਉਹ ਕਿਹੜੇ-ਕਿਹੜੇ ਲੋਕਾਂ ਦੇ ਹੱਥ ਜਾਏਗਾ, ਕਿਹੋ ਜਿਹੇ ਬੰਦਿਆਂ ਦੀ ਉਹਦੀ ਚੁਣਿੰਦਾ ਸਰਕਾਰ ਕਰੇਗੀ। ਇਹ ਤੇ ਨਹੀਂ ਹੋ ਸਕਦਾ ਕਿ ਸਿੱਖਾਂ ਦੇ ਅਦਾਰਿਆਂ ਦੇ ਵਿੱਚ ਕੋਈ ਗੈਰ ਸਿੱਖ ਆ ਕੇ ਪ੍ਰਬੰਧ ਚਲਾ ਸਕੇ। ਸੋ ਅਸੀਂ ਜਿਹੜੇ CM ਨੇ ਮਹਾਰਾਸ਼ਟਰ ਦੇ ਸ਼ਿੰਦੇ ਸਾਹਿਬ, ਉਹਨਾਂ ਨੂੰ ਵੀ ਲੈਟਰ ਲਿਖੀ ਹੈ, ਉਹਨਾਂ ਕੋਲ ਟਾਈਮ ਵੀ ਮੰਗਿਆ ਔਰ ਫਡਨਵੀਸ ਸਾਹਿਬ ਕੋਲ ਵੀ ਮੰਗਿਆ ਔਰ ਅੱਜ ਲਾਲਪੁਰਾ ਸਾਹਿਬ ਨੂੰ ਵੀ ਬੇਨਤੀ ਕੀਤੀ ਔਰ ਨਾਲ ਕਿ ਸਾਨੂੰ ਜਲਦ ਤੋਂ ਜਲਦ ਇਹਦਾ ਸਮਾਂ ਵੀ ਲੈ ਕੇ ਦੇਣ। ਔਰ ਅਸੀਂ ਉਹਨਾਂ ਦੇ ਵਿੱਚ ਖਾਸ ਤੌਰ ਤੇ ਲਿਖਿਆ ਕਿ ਜਦ ਤੱਕ ਇਹਨਾਂ ਸੰਸਥਾਵਾਂ ਨੂੰ ਤੁਸੀਂ ਨਾਲ ਨਾ ਬਿਠਾਓ, ਤਦ ਤੱਕ ਤੁਸੀਂ ਇਹਦੇ ਵਿੱਚ ਕੋਈ ਵੀ ਅਮੈਂਡਮੈਂਟ ਨਾ ਕੀਤੀ ਜਾਏ ਔਰ ਇਹਦੇ ਵਿੱਚ ਜਿਹੜਾ ਇਹਨੂੰ ਕੋਈ ਪਾਸ ਨਾ ਕੀਤਾ ਜਾਏ। ਔਰ ਸਾਨੂੰ ਪੂਰੀ ਉਮੀਦ ਹੈ ਜਦ ਲਾਲਪੁਰਾ ਸਾਹਿਬ ਵਰਗੇ ਜਾਂ ਸਰਕਾਰ ਦੇ ਵੱਡੇ ਨੁਮਾਇੰਦੇ ਇਹਦੇ ਵਿੱਚ ਜਿਸ ਵਕਤ ਇਨਵੋਲਵ ਹੁੰਦੇ ਨੇ ਤੇ ਸਿੱਖਾਂ ਦੀ ਜਿਹੜੀਆਂ ਭਾਵਨਾਵਾਂ ਨੇ ਉਹਦਾ ਪੂਰਾ ਧਿਆਨ ਰੱਖਿਆ ਜਾਏਗਾ, ਕੋਈ ਐਸਾ ਕੰਮ ਨਹੀਂ ਹੋਏਗਾ।